ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਮੰਦਭਾਗੀ khabar ਉਹ ਮੇਰਠ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, khabar ਸੁਣ ਕੇ ਤੁਹਾਡੇ ਵੀ ਜਿਹੜੇ ਆ ਉਹ ਰੌਂਗਟੇ ਖੜੇ ਹੋ ਜਾਣਗੇ ਕਿ ਕੋਈ ਇੱਥੋਂ ਤੱਕ ਵੀ ਜਿਹੜਾ ਪਹੁੰਚ ਸਕਦਾ ਹੈ, ਆਪਣੇ ਹੱਦਾਂ ਜਿਹੜੀਆਂ ਨੇ, ਜ਼ਾਲਮਾਂ ਦੀ ਹੱਦਾਂ ਜਿਹੜੀਆਂ ਨੇ ਉਹ ਪਾਰ ਕਰ ਸਕਦਾ ਹੈ। ਇੱਕ ਘਰ ਦੇ ਵਿੱਚ ਕਤਲ ਹੋਏ ਨੇ ਪੰਜ ਜਾਣਿਆਂ ਦੇ। ਜੀ ਹਾਂ, ਤੁਹਾਨੂੰ ਦੱਸਦੇ ਕਿ ਪਤੀ ਪਤਨੀ ਤੇ ਨਾਲ ਤਿੰਨ ਬੱਚਿਆਂ ਦੇ ਜਿਹੜੇ ਆ ਉਹ ਕਤਲ ਕਰ ਦਿੱਤੇ ਗਏ ਨੇ। ਪਹਿਲਾਂ ਤਾਂ ਪਤੀ ਪਤਨੀ ਦੀ ਜਿਹੜੀ ਲਾਸ਼ ਆ ਉਹ ਬੋਰੇ ਦੇ ਵਿੱਚ ਪਾ ਕੇ ਰੱਖੀ ਗਈ ਸੀ। ਉਸ ਤੋਂ ਬਾਅਦ ਤਿੰਨ ਬੱਚਿਆਂ ਦੀ ਜਿਹੜੀ ਲਾਸ਼ਾਂ ਨੇ ਉਹ ਬੈੱਡ ਦੇ ਡਰਾਅ ਦੇ ਵਿੱਚ ਜਿਹੜੀ ਆ ਬੈੱਡ ਦੇ ਬਾਕਸ ਦੇ ਵਿੱਚ ਪਈਆਂ ਹੋਈਆਂ ਸਨ। ਇਸ ਦੀ ਜਿਹੜੀ ਜਦੋਂ ਸੂਚਨਾ ਆਸ-ਪਾਸ ਦੇ ਲੋਕਾਂ ਨੂੰ ਮਿਲਦੀ ਆ, ਕਿਉਂਕਿ ਕਾਫੀ ਟਾਈਮ ਤੋਂ ਜਿਹੜਾ ਆ ਉਹ ਘਰ ਬੰਦ ਸੀਗਾ, ਤਾਂ ਲੋਕਾਂ ਵੱਲੋਂ ਲਗਾਤਾਰ ਬੂਹਾ ਖੋਲ੍ਹਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ, ਪਰ ਕੋਈ ਵੀ ਰਿਸਪੌਂਸ ਜਿਹੜਾ ਉਹ ਅੰਦਰੋਂ ਨਹੀਂ ਆਇਆ। ਤਾਂ ਲੋਕਾਂ ਲੋਕਾਂ ਵੱਲੋਂ ਆਸ-ਪਾਸ ਦੇ ਲੋਕਾਂ ਦੀ ਦੇਖ ਰੇਖ ਦੇ ਵਿੱਚ ਜਦੋਂ ਅੰਦਰ ਦਰਵਾਜ਼ਾ ਤੋੜਿਆ ਗਿਆ ਤਾਂ ਦੇਖਿਆ ਤਾਂ ਅੰਦਰ ਦਾ ਜਿਹੜਾ ਮੰਜ਼ਰ ਹੀ ਉਹ ਹੈਰਾਨੀਜਨਕ ਕਰਨ ਵਾਲਾ ਸੀ ਤਾਂ ਖੌਫਨਾਕ ਸੀ ਕਿ ਤਿੰਨ ਲਾਸ਼ਾਂ ਜਿਹੜੀਆਂ ਨੇ ਉਹ ਬੈੱਡ ਦੇ ਡਰਾਅ 'ਚ ਪਈਆਂ ਸੀ ਤੇ ਪਤੀ ਪਤਨੀ ਦੀ ਜਿਹੜੀ ਲਾਸ਼ ਹੈ ਉਹ ਬੋਰੀ ਦੇ ਵਿੱਚ ਪਈ ਸੀ। ਤਾਂ ਪਰ ਫਿਲਹਾਲ ਜਿਹੜਾ police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੀ ਮਾਜਰਾ ਹੈ, ਤਾਂ ਪੰਜੇ ਜਿਹੜੀਆਂ ਡੈੱਡ ਬੋਡੀਆਂ ਨੇ police ਵੱਲੋਂ ਆਪਣੇ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ। ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ। ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।